ਲੈਂਗਲੀ ਬੀਸੀ ਸਰੀ ਦੇ ਨਾਲ ਲੱਗਦਾ ਸ਼ਹਿਰ। ਇਹਦੇ ਵਿੱਚ ਇੱਕ ਔਰਤ ਆਪਣਾ ਤਜਰਬਾ ਸਾਂਝਾ ਕਰ ਰਹੀ ਆ। ਤਜਰਬਾ ਇਹ ਆ, ਉਹ ਕਹਿੰਦੀ ਵੀ ਮੈਨੂੰ ਡਰ ਤੇ ਐਂਗਜ਼ਾਇਟੀ ਆ। ਡਰ ਤੇ ਐਂਗਜ਼ਾਇਟੀ ਇਸ ਕਰਕੇ ਆ ਵੀ ਉਹਦੇ ਘਰ ਦੇ ਵਿੱਚ ਤੜਕੇ ਚਾਰ ਵਜੇ ਸ਼ੁੱਕਰਵਾਰ ਨੂੰ ਇੱਕ ਬੰਦਾ ਬ੍ਰੇਕ ਇਨ ਕਰਕੇ ਅੰਦਰ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਬੰਦਾ ਬਾਹਰ ਖੜਾ ਘਰ ਦੇ ਦਰਵਾਜ਼ੇ ਤੋਂ ਅੰਦਰ ਤੋੜ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ। ਉਹਨੇ ਜਿਹੜਾ ਉਹ ਕੈਮਰਾ ਲੱਗਿਆ ਹੁੰਦਾ ਉਹਦੇ ਤੇ ਲੌਕ ਦੇ ਉੱਤੇ ਡੋਰਬੈਲ ਕੈਮਰਾ, ਉਹਦੇ ਰਾਹੀਂ ਦੇਖਿਆ, ਦੇਖ ਕੇ ਉਹਨੇ ਪੁਲਿਸ ਨੂੰ ਫੋਨ ਕੀਤਾ, ਨੌਂ ਇੱਕ ਇੱਕ ਉਹਨੇ ਕਾਲ ਕੀਤਾ ਤੇ ਉਹਨੂੰ ਲੱਗਿਆ ਵੀ ਥੋੜ੍ਹੇ ਚਿਰ 'ਚ ਹੀ ਪੁਲਿਸ ਆ ਜਾਊਗੀ, ਬੰਦੇ ਨੂੰ ਫੜ ਲਊਗੀ ਜਾਂ ਸਾਡਾ ਬਚਾਅ ਕਰ ਲਊਗੀ। ਉਹ ਇਸ ਗੱਲ ਦੀ ਉਡੀਕ ਕਰੀ ਗਈ, ਉਡੀਕ ਕਰਦੀ ਰਹੀ ਤੇ ਕੋਈ ਵੀ ਪੁਲਿਸ ਉੱਥੇ ਨਹੀਂ ਪਹੁੰਚੀ ਤੇ ਉਹ ਇਸ ਗੱਲ ਤੋਂ ਹੁਣ ਦੁਖੀ ਆ। ਜਿਹੜਾ ਨੌਂ ਇੱਕ ਇੱਕ ਆ, ਉਹ ਇਹਨਾਂ ਲੋਕ ਇਸ ਗੱਲ ਨੂੰ ਯਕੀਨ ਮੰਨਦੇ ਆ ਬਈ ਜਦੋਂ ਕਿਸੇ ਕੋਲੋਂ ਗਲਤੀ ਨਾਲ ਵੀ ਹੋ ਜਾਵੇ ਤਾਂ ਪੁਲਿਸ ਜ਼ਰੂਰ ਆਉਂਦੀ ਹੈ ਤਾਂ ਕਿ ਉੱਥੇ ਕੋਈ ਸਸਪੀਸ਼ੀਅਸ ਐਕਟੀਵਿਟੀ ਨਾ ਹੋਵੇ। ਤੇ ਜੇ ਇੱਕ ਵਾਰੀ ਤੁਸੀਂ ਡਾਇਲ ਕਰਦੇ ਹੋ ਤੇ ਕਰਕੇ ਤੁਸੀਂ ਦੱਸ ਵੀ ਦਿਓ ਬਈ ਆਹ ਸਾਡੇ ਸਮੱਸਿਆ, ਤੇ ਫਿਰ ਵੀ ਪੁਲਿਸ ਨਾ ਆਵੇ ਤੇ ਸਵਾਲ ਸੱਚਮੁੱਚ ਵੱਡਾ ਆ। ਕੁਛ ਲੋਕ ਇਸ ਸਾਰੀਆਂ ਜਿਹੜੀਆਂ ਨੌਂ ਇੱਕ ਇੱਕ ਕਾਲਸ ਆ ਇਹਦੇ ਹੱਕ ਦੇ ਵਿੱਚ ਬੋਲਦੇ ਆ। ਉਹ ਕਹਿੰਦੇ ਵੀ ਪੁਲਿਸ ਜਿਹੜੀ ਹੁੰਦੀ ਉਹਨਾਂ ਨੇ ਪ੍ਰਾਇਓਰਟੀ ਦੇਖਣੀ ਹੁੰਦੀ ਆ ਅਸਲ ਦੇ ਵਿੱਚ ਕਿ ਕਿੱਥੇ ਉਹਨਾਂ ਨੂੰ ਲੋੜ ਜ਼ਿਆਦਾ ਆ, ਉੱਥੇ ਉਹ ਚਲੇ ਜਾਂਦੇ ਆ, ਜਿੱਥੇ ਉਹਨਾਂ ਨੂੰ ਲੱਗਦਾ ਕਿ ਹਾਲਾਤ ਠੀਕ ਆ ਉੱਥੇ ਉਹ ਨਹੀਂ ਜਾਂਦੇ। ਤੇ ਗੱਲਬਾਤ ਇਸ ਤਰੀਕੇ ਨਾਲ। ਕੁਛ ਲੋਕ ਕਹਿੰਦੇ ਵੀ ਇਹਨਾਂ ਦੇਸ਼ਾਂ ਦੀ ਇੱਕੋ ਹੀ ਖਾਸੀਅਤ ਆ, ਜਿਹੜੇ ਵਿਕਸਿਤ ਮੁਲਕ ਆ, ਜਿਹਨੇ ਡਿਵੈਲਪਡ ਕੰਟਰੀਜ਼ ਨੇ, ਕਿ ਇੱਥੇ ਨੌਂ ਇੱਕ ਇੱਕ ਦੀ ਸਹੂਲਤ ਆ, ਕੋਈ ਵੀ ਤੁਹਾਨੂੰ ਮੁਸ਼ਕਲ ਆਵੇ ਤੁਸੀਂ ਫੋਨ ਕਰਦੇ ਹੋ ਤੇ ਪੁਲਿਸ, ਐਂਬੂਲੈਂਸ, ਫਾਇਰ ਤੁਹਾਡੇ ਕੋਲ ਆ ਜਾਂਦੇ ਆ। ਤੇ ਜੇ ਇੱਥੇ ਇਹੀ ਨਾ ਆਉਣ ਤਾਂ ਫਿਰ ਕੀ ਕੀਤਾ ਜਾਵੇ? ਇਹ ਔਰਤ ਕਹਿੰਦੀ ਵੀ ਮੈਂ ਹੁਣ ਸੋਚਦੀ ਹਾਂ ਲੈਂਗਲੀ ਛੱਡ ਕੇ ਕਿਤੇ ਹੋਰ ਚਲੇ ਜਾਵਾਂ। ਮਤਲਬ ਲੈਂਗਲੀ ਵੀ ਉਹਨੂੰ ਲੱਗਦਾ ਸੁਰੱਖਿਅਤ ਨਹੀਂ ਰਿਹਾ ਕਿ ਚਾਰ ਵਜੇ ਤੜਕੇ ਤੁਹਾਡੇ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਆਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਨੌਂ ਇੱਕ ਇੱਕ ਕਾਲ ਕਰ ਰਹੇ ਹੋ ਤੇ ਕੋਈ ਆਉਂਦਾ ਹੀ ਨਹੀਂ ਆ। ਹੁਣ ਉਹਨਾਂ ਨਾਲ ਗੱਲਬਾਤ ਜਦੋਂ ਕੀਤੀ ਜੇ ਵੀ ਬੰਦਾ ਹੁਣ ਉਹ ਪੁਲਿਸ ਕਹਿੰਦੀ ਆ ਵੀ ਬੰਦਾ ਚਲੇ ਗਿਆ ਸੀ ਉੱਥੇ, ਜਦੋਂ ਅੰਦਰ ਹੀ ਨਹੀਂ ਆਇਆ ਤੇ ਗੱਲਬਾਤ ਕੋਈ ਨਹੀਂ ਤੇ ਸਾਨੂੰ ਆਉਣ ਦੀ ਜਿਹੜੀ ਲੋੜ ਨਹੀਂ। ਪਰ ਉਸ ਔਰਤ ਨੂੰ ਨਹੀਂ ਪਤਾ ਵੀ ਬੰਦਾ ਚਲੇ ਗਿਆ ਸੀ ਜਾਂ ਉੱਥੇ ਸੀਗਾ ਜਾਂ ਕੀ ਹੋਊਗਾ। ਉਡੀਕਦੀ ਰਹੀ ਵੀ ਕਿਤੇ ਜਿਹੜੀਆਂ ਉਹ ਚੱਲਦੀਆਂ ਲਾਈਟਾਂ ਤੇ ਵੱਜਦੇ ਸਾਇਰਨ ਆਉਂਦੇ ਆ ਤੇ ਮੈਂ ਥੋੜ੍ਹਾ ਜਿਹਾ ਸੁੱਖ ਦਾ ਸਾਹ ਮੈਨੂੰ ਆਊਗਾ, ਪਰ ਨਹੀਂ ਆਏ। ਤੇ ਬਾਅਦ ਦੇ ਵਿੱਚ ਉਹਨਾਂ ਨੇ ਜਾ ਕੇ ਜਿੱਦਾਂ ਸ਼ੁੱਕਰਵਾਰ ਸਵੇਰੇ ਚਾਰ ਵਜੇ ਦੀ ਘਟਨਾ ਆ, ਬਾਅਦ ਦੁਪਹਿਰ ਉਹਨੇ ਡਿਟੈਚਮੈਂਟ ਨੂੰ ਫੋਨ ਕੀਤੀ ਤੇ ਦੱਸਿਆ ਵੀ ਭਾਈ ਆਹ ਗੱਲ ਹੋਈ ਸੀ, ਪੁਲਿਸ ਇੱਥੇ ਨਹੀਂ ਪਹੁੰਚੀ। ਤੇ ਉਹ ਕਹਿੰਦੇ ਵੀ ਤੁਹਾਡੀ ਫਾਈਲ ਜਿਹੜੀ ਆ ਕਲੋਜ਼ ਕਰਤੀ ਕਿਉਂਕਿ it was blank, ਕਿ ਕਿਉਂਕਿ ਉਹ ਇਹ ਕਹਿ ਰਹੀ ਆ ਕਿ ਆਫੀਸਰ ਉੱਥੇ ਆਇਆ ਹੀ ਨਹੀਂ। ਤੇ ਮਤਲਬ ਬੜੀ ਸਟ੍ਰੇਂਜ ਚੀਜ਼ ਆ ਵੀ ਇਹ ਇੱਦਾਂ ਨਹੀਂ ਵਾਪਰਨੀ ਚਾਹੀਦੀ ਸੀ। ਔਰਤ ਹੁਣ ਉਹ ਕਹਿੰਦੀ ਆ ਕਿ ਉਹ ਮਤਲਬ ਉਹਨੂੰ ਐਂਗਜ਼ਾਇਟੀ ਹੈ ਇਸ ਵੇਲੇ ਬਹੁਤ ਜ਼ਿਆਦਾ ਤੇ ਉਹਨੂੰ ਇੱਦਾਂ ਦੀ ਹਾਲਤ ਉਹਦੀ ਬਣ ਗਈ ਆ ਕਿ ਹਾਲਤ ਹੋਰ ਜ਼ਿਆਦਾ ਉਹਦੀ ਮਾੜੀ ਹੋ ਗਈ ਆ ਤੇ ਨਾ ਉਹ ਕਹਿੰਦੀ ਵੀ ਚੰਗੀ ਤਰ੍ਹਾਂ ਨੀਂਦ ਆਉਂਦੀ ਆ ਤੇ ਵੀ ਹਾਲਾਤ ਜਿਹੜੇ ਉਹਦੇ ਪਹਿਲਾਂ ਵਰਗੇ ਨਹੀਂ ਆ ਤੇ ਵੀ ਜਦੋਂ ਅਸੀਂ ਨੌਂ ਇੱਕ ਇੱਕ ਕਾਲ ਕਰਦੇ ਆ ਨਹੀਂ ਆਉਂਦੇ, ਉਹ ਵੀ ਬਿਨਾਂ ਕਿਸੇ ਕਾਰਨ ਤੋਂ ਨਹੀਂ ਆਉਂਦੇ, ਦੱਸਣ ਦੇ ਬਾਵਜੂਦ ਨਹੀਂ ਆਉਂਦੇ। ਤਾਂ ਇਹ ਇੱਕ ਵੱਡੀ ਡਿਸਅਪੁਆਇੰਟਮੈਂਟ ਆ ਜਿਹਦੇ ਉੱਤੇ ਇਸ ਵੇਲੇ ਗੱਲਬਾਤ ਵੀ ਚੱਲ ਰਹੀ ਆ।
ਪਰ ਕੀ ਪੁਲਿਸ ਨੂੰ ਉੱਥੇ ਆਉਣਾ ਚਾਹੀਦਾ ਸੀ? ਆ ਕੇ ਜੇ ਉਹ ਦੇਖ ਕੇ ਜਾਂ ਕੁਝ ਕਰਕੇ ਚਲੇ ਗਏ ਆ, ਘਰ ਵਾਲਿਆਂ ਦੇ ਨਾਲ ਸੰਪਰਕ ਕਰਨਾ ਚਾਹੀਦਾ, ਘਰ ਵਾਲਿਆਂ ਨੂੰ ਮਿਲਣਾ ਚਾਹੀਦਾ ਆ, ਜਾਂ ਇਹ ਫਾਈਲ ਬਲੈਂਕ ਹੋਣ ਦਾ ਕੀ ਮਤਲਬ ਆ ਤੇ ਫਾਈਲ ਕਲੋਜ਼ ਕਿਸ ਤਰੀਕੇ ਦੇ ਨਾਲ ਕਰ ਦਿੱਤੀ ਗਈ? ਤੇ ਉਹ ਇਨਸੀਡੈਂਟ ਉਹ ਔਰਤ ਨੂੰ ਹੁਣ ਮਜਬੂਰ ਕਰ ਰਿਹਾ। ਉਹ ਕਹਿੰਦੀ ਮੈਂ ਸੋਚਣ ਲਈ ਮਜਬੂਰ ਹੋ ਗਈ ਹਾਂ ਕਿ ਮੈਂ ਇੱਥੋਂ ਮੂਵ ਕਰ ਜਾਂ ਕਿਸੇ ਹੋਰ ਥਾਂ ਦੇ ਉੱਤੇ, ਪਰ ਕਿਹੜੀ ਥਾਂ ਜਿਹੜੀ ਸੁਰੱਖਿਅਤ ਆ, ਇਹਦੇ ਬਾਰੇ ਕੀ ਕਿਹਾ ਜਾ ਸਕਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।